ਨੇਹਾ ਤੇ ਅੰਗਦ ਜੋ ਇਹ ਦਾਅਵਾ ਕਰਦੇ ਸੀ ਕਿ ਸਾਡਾ ਦੋਹਾਂ ਦਾ ਆਪਸ ਵਿੱਚ ਬਹੁਤ ਪਿਆਰ ਆ ਤੇ ਅਸੀਂ ਵਿਆਹ ਕਰਵਾਉਣਾ ਚਾਹੁੰਦੇ ਆ, ਪਰ ਨੇਹਾ ਤੇ ਅੰਗਦ ਦੇ ਦੋਹਾਂ ਦੇ ਹੀ ਪਰਿਵਾਰ ਨਹੀਂ ਸੀ ਮੰਨ ਰਹੇ ਉਹਨਾਂ ਦੇ ਵਿਆਹ ਵਾਸਤੇ। ਆਖਰਕਾਰ ਘਰਦਿਆਂ ਨਾਲ ਲੜ ਕੇ, ਘਰਦਿਆਂ ਤੋਂ ਪਾਸੇ ਹੋ ਕੇ ਨੇਹਾ ਤੇ ਅੰਗਦ ਦੋਹਾਂ ਨੇ ਵਿਆਹ ਕਰਵਾਇਆ ਤੇ ਫੇਰ ਖੁਸ਼ੀ-ਖੁਸ਼ੀ ਦੋਨੇ ਜਾਣੇ ਆਪਣੇ ਘਰ ਦੇ ਅੰਦਰ ਰਹਿਣ ਲੱਗੇ। ਪਰ ਵਿਆਹ ਦੇ ਦੋ ਸਾਲ ਬਾਅਦ ਹੀ ਨੇਹਾ ਦਾ ਪਤੀ ਅੰਗਦ ਨੇਹਾ ਦੇ ਉੱਪਰ ਸ਼ੱਕ ਕਰਨ ਲੱਗਾ ਤੇ ਸ਼ੱਕ ਇੰਨਾ ਵੱਧ ਗਿਆ ਕਿ ਦੋਹਾਂ ਦੇ ਆਪਸ ਵਿੱਚ ਲੜਾਈ ਝਗੜੇ ਹੋਣ ਲੱਗੇ। ਜਦੋਂ ਨੇਹਾ ਦਾ ਪਤੀ ਇਹ ਨੇਹਾ ਦੇ ਉੱਪਰ ਦੋਸ਼ ਲਾਉਂਦਾ ਸੀ ਕਿ ਨੇਹਾ ਦੇ ਕਿਸੇ ਥਾਂ ਤੇ ਸ਼ਾਇਦ ਨਜਾਇਜ਼ ਸਬੰਧ ਆ, ਤਾਂ ਨੇਹਾ ਉਹਨੂੰ ਸਫਾਈ ਦਿੰਦੀ ਸੀ ਕਿ ਅਜਿਹਾ ਕੁਝ ਵੀ ਨਹੀਂ ਆ, ਮੇਰੇ ਕਿਸੇ ਵੀ ਵਿਅਕਤੀ ਨਾਲ ਕੋਈ ਸਬੰਧ ਨਹੀਂ ਗੇ। ਪਰ ਜਿਹੜਾ ਅੰਗਦ ਸੀ, ਉਹਦਾ ਸ਼ੱਕ ਦਿਨੋਂ ਦਿਨ ਵੱਧਦਾ ਗਿਆ ਤੇ ਇਹਨਾਂ ਪਤੀ ਪਤਨੀ ਦੇ ਆਪਸ ਵਿੱਚ ਝਗੜੇ ਵੀ ਬਹੁਤ ਜ਼ਿਆਦਾ ਵਧਣ ਲੱਗੇ ਤੇ ਆਖਰਕਾਰ ਇੱਕ ਦਿਨ ਇਹਨਾਂ ਦਾ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਅੰਗਦ ਨੇ ਲੜਦੇ ਲੜਦੇ ਨੇਹਾ ਦੇ ਸਿਰ ਵਿੱਚ ਕੋਈ ਭਾਰੀ ਚੀਜ਼ ਮਾਰੀ, ਜਿਹਦੇ ਕਰਕੇ ਨੇਹਾ ਬੇਹੋਸ਼ੀ ਦੇ ਵਿੱਚ ਚਲੀ ਗਈ। ਤੇ ਫੇਰ ਅੰਗਦ ਨੂੰ ਇਹ ਸੀ ਕਿ ਕਿਤੇ ਇਹ ਨੇਹਾ ਜਿਹੜੀ ਹੈਗੀ ਆ ਬਚ ਨਾ ਜਾਵੇ, ਤਾਂ ਉਹਨੇ ਚਾਕੂ ਲੈ ਕੇ ਉਹਦੇ ਗਲੇ ਦੇ ਉੱਪਰ ਕਿਸੇ ਤਿੱਖੀ ਚੀਜ਼ ਦੇ ਨਾਲ ਵਾਰ ਕੀਤੇ ਤੇ ਪੂਰੀ ਤਰ੍ਹਾਂ ਨੇਹਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੁਝ ਟਾਈਮ ਜਿਹੜਾ ਉਹ ਅੰਗਦ ਸੀ, ਖੜ੍ਹਾ ਨੇਹਾ ਨੂੰ ਨਿਹਾਰਦਾ ਰਿਹਾ ਤੇ ਫੇਰ ਉਹਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਈ ਕਿ ਉੱਠ ਕੇ ਉਹ ਥਾਣੇ ਚਲਾ ਗਿਆ। ਜਾ ਕੇ ਉੱਥੇ ਉਹਨੇ ਆਤਮ ਸਮਰਪਣ ਕੀਤਾ ਕਿ ਮੈਂ ਨੇਹਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਉਹਦੀ ਲਾਸ਼ ਘਰ ਦੇ ਅੰਦਰ ਪਈ ਆ। ਤੇ ਪੁਲਿਸ ਨੇ ਉਸ ਅੰਗਦ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਨੇਹਾ ਦੀ ਲਾਸ਼ ਚੁੱਕੀ ਤੇ ਉਹਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ। ਤਾਂ ਪੁਲਿਸ ਦਾ ਕਹਿਣਾ ਕਿ ਇਸ ਟਾਈਮ ਜਿਹੜੀ ਨੇਹਾ, ਉਹਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਨੇਹਾ ਦੇ ਮਾਪਿਆਂ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੇ ਅੰਗਦ ਦੇ ਖਿਲਾਫ ਜਿਹੜਾ ਐਫ ਆਈ ਆਰ ਦਰਜ ਕਰ ਲਈ ਆ। ਕਿਹੋ ਜਿਹਾ ਇਹ ਪਿਆਰ ਆ ਕਿ ਪਹਿਲਾਂ ਵਿਅਕਤੀ ਨੇ ਜਿੱਦ ਕਰਕੇ ਉਸ ਕੁੜੀ ਦੇ ਨਾਲ ਵਿਆਹ ਕਰਵਾਇਆ ਤੇ ਫਿਰ ਦੋ ਸਾਲ ਬਾਅਦ ਹੀ ਉਹਨੂੰ ਆਪਣੀ ਘਰ ਵਾਲੀ ਤੇ ਸ਼ੱਕ ਹੋਣ ਲੱਗਾ। ਜਿਸ ਤਰੀਕੇ ਉਸ ਅੰਗਦ ਨਾਂ ਦੇ ਵਿਅਕਤੀ ਨੇ ਨੇਹਾ ਨੂੰ ਮੌਤ ਦੇ ਘਾਟ ਉਤਾਰਿਆ, ਇਹ ਬੇਹੱਦ ਘਟੀਆ ਕਾਰਵਾਈ ਆ ਕਿ ਸ਼ੱਕ ਦੇ ਆਧਾਰ ਤੇ, ਉਹਦੇ ਕੋਲ ਕੋਈ ਸਬੂਤ ਨਹੀਂ ਸੀ, ਉਹਨੂੰ ਪਤਾ ਨਹੀਂ ਸੀ, ਪਰ ਫਿਰ ਵੀ ਆਪਣੀ ਪਤਨੀ ਦੇ ਉੱਪਰ ਸ਼ੱਕ ਕਰਦੇ ਕਰਦੇ ਸ਼ਾਇਦ ਉਹਦੇ ਮਨ 'ਚ ਇਹ ਵਿਚਾਰ ਆਇਆ ਹੋਵੇ ਕਿ ਜੇਕਰ ਇਹ ਕੁੜੀ ਮੇਰੇ ਨਾਲ ਵਿਆਹ ਕਰਵਾ ਸਕਦੀ ਹੈ। ਕਈ ਵਾਰੀ ਇੱਦਾਂ ਦੇ ਕੇਸ ਸਾਹਮਣੇ ਆਏ ਆ ਕਿ ਕਈ ਮੁੰਡਿਆਂ ਨੂੰ ਇੱਦਾਂ ਲੱਗਣ ਲੱਗ ਜਾਂਦਾ ਬਾਅਦ ਵਿੱਚ ਕਿ ਜੇਕਰ ਇਹ ਕੁੜੀ ਮੇਰੇ ਨਾਲ ਵਿਆਹ ਕਰਵਾ ਸਕਦੀ ਆ ਤਾਂ ਕਿਸੇ ਹੋਰ ਦੇ ਨਾਲ ਵੀ ਇਹਦਾ ਅਫੇਅਰ ਹੋ ਸਕਦਾ। ਸ਼ਾਇਦ ਇੱਦਾਂ ਦਾ ਮਾਮਲਾ ਹੋਵੇ ਜਾਂ ਕੋਈ ਹੋਰ ਮਾਮਲਾ ਹੋਵੇ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਜਿਸ ਤਰੀਕੇ ਨਾਲ ਉਸ ਮੁੰਡੇ ਨੇ ਉਹ ਕੁੜੀ ਨੂੰ ਮੌਤ ਦੇ ਘਾਟ ਉਤਾਰਿਆ, ਬਿਨਾਂ ਕਿਸੇ ਸਬੂਤ ਦੇ ਉਹਨੇ ਸ਼ੱਕ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਬੇਹੱਦ ਮੰਦਭਾਗੀ ਘਟਨਾ। ਇਹ ਘਟਨਾ ਗੋਰਖਪੁਰ ਤੋਂ ਸਾਹਮਣੇ ਆਈ ਆ। ਤਾਂ ਫਿਲਹਾਲ ਪੁਲਿਸ ਨੇ ਉਸ ਵਿਅਕਤੀ ਨੂੰ ਅਰੈਸਟ ਕਰ ਲਿਆ, ਅਰੈਸਟ ਕਰਕੇ ਉਹਦੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ। ਬਾਕੀ ਜੋ ਖੁਲਾਸੇ ਪੋਸਟਮਾਰਟਮ ਵਿੱਚ ਹੋਣਗੇ ਤੇ ਜੋ ਤਫਤੀਸ਼ ਦੇ ਪੁਲਿਸ ਦੀ ਤਫਤੀਸ਼ ਦੇ ਦਰਮਿਆਨ ਜੋ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ, ਤਾਂ ਅਗਲਾ ਇਹ ਮਾਮਲਾ ਕਿਉਂ ਵਾਪਰਿਆ, ਘਟਨਾ ਕਿਉਂ ਵਾਪਰੀ, ਉਹ ਤਾਂ ਫਿਲਹਾਲ ਪੁਲਿਸ ਦੀ ਤਫਤੀਸ਼ ਤੋਂ ਹੀ ਪਤਾ ਚੱਲੇਗਾ। ਪਰ ਜੋ ਪਹਿਲੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਇਸ ਘਟਨਾ ਦੇ ਬਾਰੇ, ਉਹ ਇਹੀ ਆ ਕਿ ਪਤੀ ਆਪਣੀ ਪਤਨੀ ਤੇ ਸ਼ੱਕ ਕਰਦਾ ਸੀ, ਜਿਹਦੇ ਨਾਲ ਪਹਿਲਾਂ ਘਰਦਿਆਂ ਨਾਲ ਲੜ ਲੜ ਕੇ ਉਹਨੇ ਲਵ ਮੈਰਿਜ ਕਰਵਾਈ ਸੀ। ਜਦੋਂ ਪਰਿਵਾਰ ਨਹੀਂ ਸੀ ਮੰਨ ਰਿਹਾ ਤਾਂ ਉਹਦੀ ਇੱਕੋ ਜਿੱਦ ਸੀ ਕਿ ਮੈਂ ਉਸੇ ਕੁੜੀ ਨਾਲ ਵਿਆਹ ਕਰਾਉਣਾ। ਤੇ ਹੁਣ ਜਦੋਂ ਉਹਨਾਂ ਨੇ ਲਵ ਮੈਰਿਜ ਕਰਵਾ ਲਈ, ਚੰਗੇ ਭਲੇ ਵਸਦੇ ਸੀ, ਤਾਂ ਅਚਾਨਕ ਪਤਾ ਨਹੀਂ ਇਹੋ ਜਿਹਾ ਕੀ ਹੋਇਆ ਕਿ ਉਹ ਵਿਅਕਤੀ ਆਪਣੀ ਪਤਨੀ ਤੇ ਸ਼ੱਕ ਕਰਨ ਲੱਗਾ ਤੇ ਸ਼ੱਕ ਸ਼ੱਕ ਦੇ ਵਿੱਚ ਹੀ ਆਪਣੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ।